ਅੱਜ ਦੀ ਕਿਸਾਨ ਪੰਚਾਇਤ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਪੰਜਾਬ ਵੱਲੋਂ ਬੁਲਾਈ ਗਈ ਹੈ, ਸਹਿਯੋਗ ਵਿੱਚ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਹੈ। ਸੋ ਇਹਦਾ ਮਕਸਦ ਹੈ ਕਿ ਜਦੋਂ 2020 ਦੇ ਵਿੱਚ ਤਿੰਨ ਕਾਲੇ ਕਾਨੂੰਨ ਰੱਦ ਕਰਵਾਉਣ ਵਾਸਤੇ ਨਵੰਬਰ 2021 ਤੱਕ ਦਿੱਲੀ ਦੇ ਬਾਰਡਰਾਂ ਦੇ ਉੱਤੇ ਲੰਬਾ ਸਮਾਂ ਧਰਨਾ ਚੱਲਿਆ ਸੀ ਤੇ ਕੇਂਦਰ ਸਰਕਾਰ ਨੇ ਇੱਕ ਚਿੱਠੀ ਦੇ ਰੂਪ ਦੇ ਵਿੱਚ ਮੰਗਾਂ ਜਿਹੜੀਆਂ ਨੇ ਉਹ ਕਿਸਾਨਾਂ ਦੀਆਂ ਮੰਨੀਆਂ ਸਨ, ਔਰ ਕੇਂਦਰ ਸਰਕਾਰ ਹੁਣ ਉਹਦੇ ਤੋਂ ਸਾਫ਼-ਸਾਫ਼ ਮੁੱਕਰ ਗਈ ਹੈ, ਜਿਸ ਦੇ ਵਿੱਚ ਉਸ ਵੇਲੇ ਸਰਕਾਰ ਨੇ ਇਹ ਗੱਲ ਮੰਨੀ ਸੀ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਭਾਅ ਦੇਣੇ। ਇਹ ਤਾਂ ਯਾਰ ਜਦੋਂ ਮੋਦੀ 2014 ਦੇ ਵਿੱਚ ਆਉਂਦਾ ਹੈ, ਉਹਨੇ ਉਦੋਂ ਵੀ ਇਹ ਵਾਅਦਾ ਕੀਤਾ ਸੀ। ਕਿਸਾਨਾਂ ਤੇ ਮਜ਼ਦੂਰਾਂ ਦੇ ਸਮੁੱਚੇ ਕਰਜ਼ ਮੁਆਫੀ ਦੀ ਗੱਲ ਸੀਗੀ। ਵੱਡੀ ਮੰਗ ਜਿਹੜੀ ਹੈ ਇਹ ਕਰਜ਼ ਮੁਆਫੀ ਦੀ ਸੀ ਕਿਸਾਨਾਂ ਤੇ ਮਜ਼ਦੂਰਾਂ ਦੀ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਉਣੀ ਔਰ ਸਾਰੀਆਂ ਫਸਲਾਂ ਦੇ ਉੱਤੇ ਗਰੰਟੀ ਕਾਨੂੰਨ ਬਣਾਉਣਾ ਕਿ ਐਮਐਸਪੀ ਜਿਹੜੀ ਹੈ ਇਹ ਮਿਲੇਗੀ ਮਿਲੇਗੀ, ਫਸਲਾਂ ਦਾ ਬੀਮਾ ਕਰਾਉਣਾ ਔਰ ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਇਨਸਾਫ ਦਿਵਾਉਣਾ, ਅਜਿਹੀਆਂ ਜਿਹੜੀਆਂ ਕੁਝ ਮੰਗਾਂ ਨੇ ਇਹ ਪ੍ਰਮੁੱਖ ਨੇ। ਬਿਜਲੀ ਸੋਧ ਬਿੱਲ ਜਿਹੜਾ ਹੈ, ਉਹਨੂੰ ਰੱਦ ਕਰਵਾਉਣਾ। ਇਹਦੇ ਉੱਤੇ 13 ਫਰਵਰੀ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵਿੱਚ ਸ਼ਾਮਲ ਜਥੇਬੰਦੀਆਂ ਤੇ ਉੱਤਰੀ ਭਾਰਤ ਵਿੱਚ ਮੋਰਚੇ 'ਚ ਸ਼ਾਮਲ ਜਥੇਬੰਦੀਆਂ ਸਾਂਝੇ ਰੂਪ ਦੇ ਵਿੱਚ ਮੁੜ ਦਿੱਲੀ ਨੂੰ ਘੇਰਨਗੀਆਂ।
ਕਿੰਨੀਆਂ ਜਥੇਬੰਦੀਆਂ ਹੋਣਗੀਆਂ ਟੋਟਲ ਤੇ ਕਿਹੜੀ ਕਿਹੜੀ ਜਗ੍ਹਾ ਤੋਂ ਰੂਟ ਬਣਾਇਆ, ਕਿੱਥੇ ਕਿੱਥੇ?
65 ਜਥੇਬੰਦੀਆਂ ਜਿਹੜੀਆਂ ਨੇ ਇਹ ਸਾਡੀਆਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀਆਂ ਨੇ। 18 ਜਥੇਬੰਦੀਆਂ ਜਿਹੜੀਆਂ ਨੇ ਉਹ ਉੱਤਰੀ ਭਾਰਤ ਦੇ ਵਿੱਚ ਸ਼ਾਮਲ ਜਥੇਬੰਦੀਆਂ ਨੇ। ਔਰ ਰੂਟ ਕਹਿ ਲਓ ਵੀ ਜਿੱਧਰੋਂ ਵੀ ਕਿਸੇ ਨੂੰ ਦਿੱਲੀ ਦੇ ਵਿੱਚ ਜਿਹੜਾ ਵੀ ਰੂਟ ਐਂਟਰ ਹੁੰਦਾ ਹੈ, ਜਿਹੜਾ ਵੀ ਰਸਤਾ ਦਿੱਲੀ 'ਚ ਐਂਟਰ ਹੁੰਦਾ ਹੈ, ਉਹਨਾਂ ਰਸਤਿਆਂ ਦੇ ਉੱਤੇ ਆ ਕੇ ਤੇ ਜਿਵੇਂ ਪਹਿਲਾਂ ਮੋਰਚਾ ਲੱਗਿਆ ਸੀ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਇਹ ਦਿੱਲੀ ਨੂੰ ਘੇਰਨਾ ਹੈ ਫਿਰ ਦੁਬਾਰਾ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਵੱਲੋਂ 13 ਤਰੀਕ ਨੂੰ ਦਿੱਲੀ ਵੱਲ ਨੂੰ ਮੁੜ ਕੇ ਜਿਹੜਾ ਉਹ ਕੂਚ ਕੀਤਾ ਜਾ ਰਿਹਾ। ਸੋ ਉਹਦੀ ਹਮਾਇਤ ਵਿੱਚ ਜਿਹੜੀ ਆ ਲੋਕਾਂ, ਕਿਸਾਨਾਂ, ਮਜ਼ਦੂਰਾਂ ਦੀ ਲਾਮਬੰਦੀ ਕਰਨ ਵਾਸਤੇ ਤੇ ਜਿਹੜਾ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਜਿਹੜੀ ਆ ਇਹ ਅੱਜ ਦੀ ਕਾਨਫਰੰਸ ਜਿਹੜੀ ਆ ਕੀਤੀ ਗਈ ਆ। ਪੰਜਾਬ ਸਰਕਾਰ ਨਾਲ ਜਿਹੜੀਆਂ ਸੰਬੰਧਿਤ ਮੰਗਾਂ ਨੇ, ਖਾਸ ਤੌਰ ਦੇ ਉੱਤੇ ਜਿਹੜਾ ਮਾਈਕਰੋ ਫਾਈਨਾਂਸ ਕੰਪਨੀਆਂ ਵੱਲੋਂ ਜਿਹੜਾ ਲੋਕਾਂ ਨੂੰ ਕਰਜ਼ਾ ਦਿੱਤਾ ਗਿਆ, ਉਹਦੇ ਵਿੱਚ ਜਿਹੜੀ ਉਹਨਾਂ ਵੱਲੋਂ ਨਜਾਇਜ਼, ਗੈਰ ਕਾਨੂੰਨੀ, ਧੱਕੜ ਤੇ ਜ਼ਾਲਮਾਨਾ ਤਰੀਕੇ ਨਾਲ ਜਿਹੜੀ ਉਗਰਾਹੀ ਕੀਤੀ ਜਾ ਰਹੀ ਆ, ਉਹਦਾ ਵਿਰੋਧ ਕਰਨਾ ਔਰ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਕਰਜ਼ੇ ਨੂੰ ਸਰਕਾਰੀ ਖਾਤੇ ਵਿੱਚ ਪਵਾ ਕੇ ਲੋਕਾਂ ਨੂੰ ਜਿਹੜਾ ਕਰਜ਼ ਮੁਕਤ ਕਰਨਾ ਜਿਹੜਾ ਜਿਨ੍ਹਾਂ ਨੇ ਇਹਨਾਂ ਕੰਪਨੀਆਂ ਤੋਂ ਕਰਜ਼ਾ ਲਿਆ। ਇਸ ਤੋਂ ਇਲਾਵਾ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਇਸ ਕਿਸਾਨ ਪੰਚਾਇਤ ਦੇ ਵਿੱਚ ਇਹ ਮੰਗ ਰੱਖੀ ਗਈ ਆ, ਸਾਂਝੇ ਤੌਰ ਦੇ ਉੱਤੇ ਇਹ ਮੰਗ ਜਿਹੜੀ ਆ ਉਹ ਉਠਾਈ ਗਈ ਆ ਕਿ ਤਹਿਸੀਲ ਧਾਰ ਕਲਾਂ, ਜ਼ਿਲ੍ਹਾ ਪਠਾਨਕੋਟ ਦੇ ਅੰਦਰ ਜਿਹੜੀ 27,550 ਏਕੜ ਜ਼ਮੀਨ ਆ, ਜਿਹੜੀ ਜੰਗਲਾਤ ਮਹਿਕਮੇ ਦੇ ਨਾਲ ਗੈਰ ਕਾਨੂੰਨੀ, ਗੈਰ ਸੰਵਿਧਾਨਕ ਤੇ ਸਰਾਸਰ ਨਜਾਇਜ਼ ਤਰੀਕੇ ਨਾਲ ਜਿਹੜੀ ਆ ਉਹ ਇੰਤਕਾਲ ਕਰ ਦਿੱਤੀ ਗਈ ਆ, ਉਸ ਇੰਤਕਾਲ ਨੂੰ ਜਿਹੜਾ ਤੁਰੰਤ ਜਿਹੜਾ ਉਹ ਰੱਦ ਕੀਤਾ ਜਾਵੇ। ਇਸ ਤੋਂ ਇਲਾਵਾ ਇਲਾਕਾ ਡੇਰਾ ਬਾਬਾ ਨਾਨਕ ਦੇ ਵਿੱਚ 2021 ਦਰਮਿਆਨ ਸਨ 2021 ਦੇ ਵਿੱਚ ਜਿਹੜੀ ਬੇਮੌਸਮੀ ਬਰਸਾਤ ਤੇ ਗੜੇਮਾਰੀ ਦੇ ਨਾਲ ਜਿਹੜਾ ਬਾਸਮਤੀ ਤੇ ਬਾਕੀ ਹੋਰ ਝੋਨੇ ਦਾ ਜਿਹੜਾ ਨੁਕਸਾਨ ਹੋਇਆ ਸੀ, ਉਹਦਾ ਸਰਕਾਰਾਂ ਨੇ ਲਟਕਾਇਆ ਹੋਇਆ ਮੁਆਵਜ਼ਾ ਸਰਕਾਰਾਂ ਕਈ ਆਈਆਂ ਤੇ ਦੂਜੀ ਜਿਹੜੀ ਸਰਕਾਰ ਆ ਹੁਣ ਵੀ ਇਹਨੂੰ 2-2.5 ਸਾਲ ਜਿਹੜੇ ਨੇ ਹੋ ਗਏ ਨੇ, ਲੇਕਿਨ ਉਹ ਜਿਹੜਾ ਅਜੇ ਤੱਕ ਵੀ ਜਿਹੜਾ ਉਹ ਮੁਆਵਜ਼ਾ ਨਹੀਂ ਦਿੱਤਾ ਗਿਆ। ਇਸ ਤੋਂ ਇਲਾਵਾ ਇਸ ਇਲਾਕੇ ਦੇ ਵਿੱਚ ਗੰਨਾ ਮਿੱਲ ਜਿਹੜੀ ਆ ਉਹ ਲਾਉਣ ਦੀ ਮੰਗ ਆ। ਇਸ ਤੋਂ ਇਲਾਵਾ ਜਿਹੜੀ ਕਲਾਨੌਰ ਡਿਸਟ੍ਰੀਬਿਊਟਰੀ ਜਿਹਨੂੰ ਕਹਿੰਦੇ ਨੇ, ਉਹਨੂੰ ਬਕਾਇਦਾ ਜਿਹੜਾ ਸਿੱਧਾ ਪੱਧਰਾ ਕਰਕੇ ਪਾਣੀ ਵੱਧ ਛੱਡ ਕੇ ਤੇ ਉਹਨੂੰ ਬਕਾਇਦਾ ਨਹਿਰ ਦਾ ਜਿਹੜਾ ਉਹ ਰੂਪ ਦੇਣਾ ਜਿਹੜਾ ਉਹ ਸ਼ਾਮਲ ਹੈ। ਸੋ ਇਹ ਕੁਝ ਮੰਗਾਂ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਲਾਮਬੰਦੀ ਕਰਨ ਵਾਸਤੇ ਤੇ ਸੰਘਰਸ਼ ਅਗਲਾ ਜਿਹੜਾ ਵਿੱਢਣ ਵਾਸਤੇ ਉਹਦੀ ਤਿਆਰੀ ਦੇ ਤੌਰ ਤੇ ਜਿਹੜੀ ਅੱਜ ਦੀ ਤਾਂ ਉਹ ਬੁਲਾਈ ਗਈ ਹੈ।